ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ, ਜਿੱਥੇ ਅੱਜ ਸੂਟ ਦੇਣ ਲੱਗਾ ਤੁਹਾਨੂੰ ਮੈਂ ਬਹੁਤ ਹੀ ਪਿਆਰੇ ਪਿਆਰੇ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਉਹ ਕਿਹੜੇ ਸੂਟ ਆਉਣ ਲੱਗੇ ਆ, ਚੈੱਕ ਜ਼ਰੂਰ ਕਰਿਓ, ਜਿਹਦੇ ਵਿੱਚ ਤੁਹਾਨੂੰ ਦੇਣੇ ਆਪਾਂ ਸਾਰੇ ਸੂਟ ਲੋਹੜੀ ਦੇ ਉੱਤੇ ਗਿਫਟ ਦੇਣ ਵਾਸਤੇ। ਤੁਸੀਂ ਆਪਣੀਆਂ ਫੈਮਲੀਆਂ ਨੂੰ, ਆਪਣੇ ਪਰਿਵਾਰਾਂ ਨੂੰ ਲੋਹੜੀ ਦੇ ਉੱਤੇ ਸੂਟ ਜਿਹੜੇ ਜੇ ਗਿਫਟ ਕਰ ਸਕਦੇ ਜੇ, ਸੋਹਣੇ ਸੋਹਣੇ ਜੇ। ਤੇ ਉਹਦੇ ਵਿੱਚ ਤੁਹਾਨੂੰ ਮੈਂ ਇੱਕ ਹਾਈਲਾਈਟ ਜਿਹੀ ਦਿਖਾ ਦਿੰਦਾ, ਸੂਟ ਚੈੱਕ ਕਰਿਓ, ਮਾਡਲਾਂ ਵਾਲੇ ਆ ਗਏ ਜੇ। ਤੇ ਇਹਦੇ ਵਿੱਚ ਨਾ ਤੁਹਾਨੂੰ ਮੈਂ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਚੈੱਕ ਕਰਿਓ, ਹੋਰ ਵੀ ਸੋਹਣੇ ਸੋਹਣੇ ਸੂਟ ਨੇ। ਇਦਾਂ ਦੇ ਸੂਟ ਆ, ਕਈਆਂ ਦੀਆਂ ਮੇਰੇ ਕੋਲ ਫੋਟੋਆਂ ਨਹੀਂ ਹੈਗੀਆਂ ਤੇ ਬਹੁਤ ਸਾਰੇ ਦੁਕਾਨ ਤੋਂ ਹੀ ਕਸਟਮਰ ਲੈ ਕੇ ਗਏ ਆ। ਜਿਹੜੇ ਜਿਹੜੇ ਵੀ ਲੈ ਕੇ ਗਏ ਆ, ਬਹੁਤ ਜ਼ਿਆਦਾ ਖੁਸ਼ ਨੇ, ਸੈਟੀਸਫਾਈਡ ਨੇ ਕਸਟਮਰ ਸਾਡੇ। ਸੋ ਤੁਸੀਂ ਵੀ ਲੋਹੜੀ ਵਾਸਤੇ ਸੂਟ ਬੁੱਕ ਕਰ ਸਕਦੇ ਜੇ ਤੇ ਆਪਣੀਆਂ ਫੈਮਲੀਆਂ ਨੂੰ ਗਿਫਟ ਕਰ ਸਕਦੇ ਜੇ। ਤੇ ਬਾਕੀ ਪਾਰਸਲ ਜਿਹੜੇ ਆ, ਉਹ ਤਾਂ ਕੰਟੀਨਿਊ ਜਾ ਰਹੇ ਆ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਜੇ। ਤੇ ਸੋਹਣੇ ਸੋਹਣੇ ਸੂਟ ਵੇਖਣ ਲਈ ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਇਹਦੇ 'ਚ ਨਾ ਰੇਟ ਜਿਹੜਾ ਆਉਣਾ ਆ ਅੱਜ ਰਹਿ ਜਾਣਾ ਆ 1800 ਦੇ ਦੋ ਸੂਟ। ਠੀਕ ਹੈ ਜੀ, ਉਦਾਂ ਇਹਦਾ ਰੇਟ ਪੈਣਾ ਸੀਗਾ 990 ਰੁਪਈਏ। ਤੇ ਜੇ ਆਪਾਂ ਸਿੰਗਲ ਦੋ ਸੂਟ ਬੁੱਕ ਕਰਦੇ ਤੁਸੀਂ 1800 ਦੇ ਵਿੱਚ, ਤਾਂ ਵੀ ਇੱਕ ਸੂਟ ਗਿਫਟ ਤੁਹਾਨੂੰ ਮੈਂ ਫ੍ਰੀ ਦੇ ਦੂੰਗਾ ਅੱਜ ਦੀ ਵੀਡੀਓ ਦੇ ਵਿੱਚ, ਸਿਰਫ ਇਹ ਲੋਹੜੀ ਆਫਰ ਚੱਲਣੀ ਜੇ। ਠੀਕ ਹੈ, ਨਹੀਂ ਤੇ ਇਹ ਤੁਹਾਨੂੰ ਮੈਂ ਪਤਾ 2000 ਤੋਂ 2500, 3000 ਤੱਕ ਦੀ ਸ਼ਾਪਿੰਗ ਦੇ ਉੱਤੇ ਗਿਫਟ ਫ੍ਰੀ ਦੇਣ ਡਿਆ। ਸੋ ਅੱਜ ਮੈਂ ਤੁਹਾਨੂੰ ਜਿਹੜਾ ਫ੍ਰੀ ਗਿਫਟ ਦੇ ਦੇਣਾ ਆ, ਉਹ 18, ਯਾਨੀ ਕਿ ਦੋਵਾਂ ਸੂਟਾਂ ਪਿੱਛੇ ਦੇ ਦੇਣਾ ਤੁਹਾਨੂੰ ਮੈਂ, ਚਾਹੇ ਉਹਦਾ ਬਿੱਲ 2000 ਬਣੇ, ਚਾਹੇ ਉਹ 1800 ਬਣੇ। ਠੀਕ ਹੈ ਜੀ, ਚੈੱਕ ਕਰ ਲਿਓ, ਵੀਡੀਓ ਸੋਹਣੀ ਆਉਣ ਵਾਲੀ ਹੈ, ਸੂਟ ਘੈਂਟ ਆਉਣ ਵਾਲੇ ਆ। ਹਾਈਲਾਈਟ ਤੁਹਾਨੂੰ ਮੈਂ ਦਿਖਾਤੀ ਆ, ਸੁਪਰ ਹਿੱਟ ਆਰਟੀਕਲ ਆ ਗਏ ਆ ਆਪਣੇ ਕੋਲ ਰੀਸਟਾਕ ਹੋ ਕੇ, ਜਲਦੀ ਜਲਦੀ ਬੁੱਕ ਕਰ ਲਿਓ। ਪੇਮੈਂਟ ਸਾਡੀ ਤੁਹਾਨੂੰ ਪਤਾ ਹਮੇਸ਼ਾ ਦੀ ਤਰ੍ਹਾਂ ਆਨਲਾਈਨ ਐਡਵਾਂਸ ਹੁੰਦੀ, ਕੈਸ਼ ਔਨ ਡਿਲੀਵਰੀ ਜਿਹੜੀ ਆਪਾਂ ਨਹੀਂ ਲੈਂਦੇ। ਆਜੋ ਕਰਦੇ ਹਾਂ ਸੂਟ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਘੈਂਟ ਜਿਹੇ ਸੂਟ। ਆਹ ਸੂਟ ਦਊਂਗਾ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ, ਜੁੜੇ ਰਹੋ ਮੇਰੇ ਨਾਲ। ਤੇ ਆਹ ਸੂਟ ਪਹਿਲਾਂ ਆਪਾਂ ਸ਼ੁਰੂ ਵੀਡੀਓ ਇੱਥੇ ਹੀ ਕਰ ਦਿੰਦੇ। ਆਹ ਲਓ, ਚੈੱਕ ਕਰੋ। ਆਹ ਲਓ ਜੀ, ਇਹ ਆ ਗਿਆ ਜੇ ਸੇਮ ਮਾਡਲ ਵਾਲਾ ਸੂਟ ਆ ਜਾਣਾ ਜੇ, ਡਿਟੋ ਓਰੀਜਨਲ, ਜੋ ਇਹਨੇ ਮਾਡਲ ਨੇ ਪਾਇਆ ਆ ਤੇ ਸੇਮ ਉਹੀ ਚੀਜ਼ ਦਊਂਗਾ। ਕਲਰ ਆਉਣਾ ਜੇ ਲਾਈਟ ਫਰੋਜੀ, ਚੈੱਕ ਕਰ ਲਿਓ ਜੀ। ਤੇ ਕਰੋ ਚੈੱਕ, ਸੋਹਣਾ ਜਿਹਾ ਸੂਟ, ਸੇਮ ਡਿਟੋ ਤੁਹਾਨੂੰ ਮੈਂ ਦਿਖਾਤਾ, ਮਾਡਲ ਨਾਲ ਦਾ ਆਰਟੀਕਲ ਆਉਣਾ ਜੇ। ਚੈੱਕ ਕਰ ਲਿਓ, ਸੇਮ ਜੋ ਕਸਟਮਰ ਨੇ ਵੀਅਰ ਕੀਤਾ ਆ, ਮਾਡਲ ਨੇ ਪਾਇਆ ਆ, ਸੇਮ ਉਹੀ ਦਊਂਗਾ। ਚੈੱਕ ਕਰ ਲਓ ਪਹਿਲਾਂ ਇਹਦਾ ਡਿਜ਼ਾਈਨ ਤੇ ਆ ਇਹਦੀ ਨੈਕ ਦੇ ਉੱਤੇ। ਤੇ ਇਹਦਾ ਫੈਬਰਿਕ ਮੈਂ ਤੁਹਾਨੂੰ ਦੱਸ ਦਿੰਦਾ, ਇਹਦਾ ਫੈਬਰਿਕ ਆਉਣਾ ਜੇ ਫਿਓਨਾ ਸਿਲਕ ਦਾ, ਬਹੁਤ ਸੋਹਣਾ ਫੈਬਰਿਕ ਜੇ। ਤੇ ਆ ਇਹਦੇ ਵਰਕ ਜੇ ਘੇਰੇ ਦੇ ਉੱਤੇ ਬਹੁਤ ਸੋਹਣਾ, ਥੱਲੇ ਲੇਸਿਸ ਦਾ ਵਰਕ ਜੇ। ਇੱਥੋਂ ਲੈ ਕੇ ਤੇ ਇਧਰੋਂ ਲੇਸਿਸ ਦੇ ਵਰਕ ਤੱਕ, ਇੱਥੋਂ ਕੁ ਤੱਕ ਆਪਾਂ ਮਿਣਤੀ ਕਰਦੇ ਆ ਨਾ, ਤੇ 25-26 ਇਹਦਾ ਘੇਰਾ ਜਿਹੜਾ ਜੇ ਰੈਡੀ ਹੋ ਜਾਂਦਾ ਜੇ। ਤੇ ਜੇ ਆਪਾਂ ਇਸ ਪੁਆਇੰਟ ਤੋਂ ਇਸ ਪੁਆਇੰਟ ਤੱਕ ਘੇਰਾ ਰੈਡੀ ਕਰਦੇ ਆ, ਤੇ ਇਹ 19-20 ਰੈਡੀ ਹੁੰਦਾ ਜੇ। ਤੇ ਆ ਚਾਕਾਂ ਦੀ ਹਾਈਟ ਜਿਹੜੀ ਆ, ਇਹ ਵੀ 16-17 ਤੱਕ ਚੱਲ ਜਾਂਦੀ ਜੇ। ਤੇ ਆ ਇਹਦੇ ਨੈਕ ਦੇ ਡਿਜ਼ਾਈਨ ਜੇ, 42, 43 ਤੱਕ ਲੈਂਥ ਇਹਦੀ ਈਜ਼ੀ ਬਣ ਜਾਂਦੀ ਜੇ। ਤੇ ਇਦਾਂ ਹੀ ਇਹਦੀਆਂ ਨਾ ਬਾਹਾਂ ਦੇ ਉੱਪਰ ਜਿਹੜਾ ਜੇ ਉਹ ਲੈਸ ਵਰਕ ਤੁਹਾਨੂੰ ਮਿਲ ਜਾਣਾ ਹੋਇਆ। ਤੇ ਆਹ ਸੋਹਣਾ ਜਿਹਾ ਇਹਦੇ ਇਦਾਂ ਹੀ ਲੇਸਿਸ ਵਰਕ ਜਿਹੜਾ ਜੇ ਇਹਦੀਆਂ ਬਾਹਾਂ ਦੇ ਉੱਤੇ ਆ ਜਾਣਾ। ਤੇ ਆਹ ਸੋਹਣਾ ਜਿਹਾ ਸੂਟ ਦਾ ਆ ਜਾਣਾ ਘੇਰਾ ਤੇ ਨਾਲ ਦੁਪੱਟਾ ਆ ਜਾਣਾ ਜੇ ਇਹਦੇ ਟੈਬੀ ਦਾ, ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਜੇ। ਤੇ ਚੈੱਕ ਕਰ ਲਿਓ, ਸੂਟ ਆ ਗਿਆ ਜੇ ਆਪਣੇ ਕੋਲ ਫਿਓਨਾ ਸਿਲਕ ਦਾ, ਰੇਟ ਆ ਗਿਆ ਜੇ 990 ਰੁਪਈਏ। ਦੋ ਸੂਟ ਵੀਡੀਓ 'ਚ ਤੁਸੀਂ ਬੁੱਕ ਕਰਦੇ ਜੇ ਤੇ 1800 ਦੇ ਵਿੱਚ ਤੁਹਾਨੂੰ ਦੋ ਸੂਟ ਪੈਣਗੇ ਜੇ, ਜਿਹੜੇ ਜਿਹੜੇ 990 ਦੇ ਪ੍ਰਾਈਸ ਵਾਲੇ ਆ। ਜਿਹੜੇ ਪਲੱਸ ਜਾਣਗੇ, ਉਹਨਾਂ ਦੇ ਰੇਟ ਅੱਗੇ ਤੁਹਾਨੂੰ ਮੈਂ ਦੱਸੀ ਜਾਊਂਗਾ। ਤੇ ਚੈੱਕ ਕਰੀ ਜਾਇਓ ਹੁਣ ਸੋਹਣੇ ਸੋਹਣੇ ਸੂਟ।
ਕਲਰ ਚੈੱਕ ਕਰਿਓ, ਆ ਗਿਆ ਜੇ ਗ੍ਰੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ ਗਿਆ ਜੇ ਸੂਟ ਦਾ ਕ੍ਰਸ਼ ਦਾ, ਬਹੁਤ ਪਿਆਰਾ ਫੈਬਰਿਕ ਜੇ, ਬਹੁਤ ਜ਼ਿਆਦਾ ਸੋਹਣਾ। ਇਹਦੇ ਵਿੱਚ ਤੁਹਾਨੂੰ ਸੂਟ ਦੇਣਾ ਆਪਾਂ, ਬਾਟਮ ਦੇਣੀ ਆ ਨਾਲ ਮਸਲੀਨ ਦੀ, ਬਹੁਤ ਸੋਹਣੀ ਗ੍ਰੇ ਕਲਰ ਦੀ, ਨੈਕ ਤੇ ਡਿਜ਼ਾਈਨ ਆ, ਦੁਪੱਟਾ ਨਾਲ ਕ੍ਰਸ਼ ਦਾ ਆਉਣਾ ਜੇ, ਲੇਸਿਸ ਦਾ ਵਰਕ ਦੁਪੱਟੇ ਤੇ ਵੀ ਡਬਲ ਸਾਈਡ ਆਉਣਾ ਜੇ। ਡਿਜ਼ਾਈਨ ਵੇਖ ਲਓ ਸੂਟ ਦਾ, ਸੁਪਰ ਹਿੱਟ ਡਿਜ਼ਾਈਨ ਜਿਹੜਾ ਵਾਇਰਲ ਡਿਜ਼ਾਈਨ ਹੈ ਇਸ ਟਾਈਮ ਦੇ ਉੱਤੇ। ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜਾਣੇ ਆ 990 ਦੇ, 1800 'ਚ ਦੋ ਸੂਟ। ਇੱਕ ਸੂਟ ਗਿਫਟ ਫ੍ਰੀ ਦੇ ਦੂੰਗਾ ਤੁਹਾਨੂੰ ਮੈਂ ਅੱਜ ਦੀ ਵੀਡੀਓ 'ਚ, ਕੋਈ ਵੀ ਜਿਹੜਾ ਮਰਜ਼ੀ ਲੈ ਲਿਓ ਮੇਰੇ ਕੋਲ ਮੇਰੀ ਪਸੰਦ ਦਾ। ਦੋ ਸੂਟ ਬੁੱਕ ਕਰ ਲਿਓ ਅੱਜ ਦੀ ਵੀਡੀਓ ਦੇ ਵਿੱਚ, ਲੋਹੜੀ ਆਫਰ ਤੁਹਾਨੂੰ ਦੇ ਦੇਣੀ ਆ। ਸੂਟ ਆ ਗਿਆ ਜੇ ਅੱਗੇ ਆਪਣੇ ਕੋਲ ਵਾਟਰ ਕਲਰ। ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਬਹੁਤ ਸੋਹਣਾ, ਇਹਦੇ ਨਾਲ ਬਾਟਮ ਦਾ ਕੰਟਰਾਸਟ ਸੇਮ, ਮੈਚਿੰਗਾਂ ਜਿਹੜੀਆਂ ਜੇ ਉਹ ਥ੍ਰੈਡ ਦੀਆਂ ਇਹਦੇ ਵਿੱਚ ਲੱਗੀਆਂ ਨੇ, ਸੇਮ ਉਹੀ ਡਿਜ਼ਾਈਨ ਦਊਂਗਾ ਤੁਹਾਨੂੰ, ਫੈਬਰਿਕ ਸੇਮ, ਰੇਟ ਆ ਜਾਣਾ ਜੇ 990 ਰੁਪਏ, ਸ਼ਿਪਿੰਗ ਆ ਜਾਣੀ ਜੇ ਫ੍ਰੀ। ਅੱਗੇ ਆ ਗਿਆ ਜੇ ਬਹੁਤ ਸੋਹਣਾ ਬੇਸ ਇਹਦਾ ਜਿਹੜਾ ਜੇ ਸੂਟ ਦਾ ਲਵੈਂਡਰ ਸ਼ੇਡ ਦੇ ਵਿੱਚ, ਨਾਲ ਕੰਟਰਾਸਟ ਮੈਚਿੰਗ ਚੈੱਕ ਕਰਿਓ, ਬਹੁਤ ਸੋਹਣੀ ਸਕਿਨ ਕਲਰ ਦੀ, ਦੁਪੱਟਾ ਨਾਲ ਆ ਜਾਣਾ ਜੇ ਕ੍ਰਸ਼ ਦਾ। ਸੂਟ ਦਾ ਫੈਬਰਿਕ ਜਿਹੜਾ ਜੇ ਸ਼ਰਟ ਦਾ ਕ੍ਰਸ਼ ਦਾ, ਬਾਟਮ ਮਸਲੀਨ ਦੀ, ਰੇਟ 990 ਰੁਪਏ। ਆਹ ਲਓ ਜੀ, ਆਹ ਆ ਗਿਆ ਜੇ ਦੁਬਾਰੇ ਆਪਣੇ ਕੋਲ ਰੀਸਟਾਕ ਹੋ ਕੇ। ਬਹੁਤ ਸੋਹਣੇ ਸੂਟ ਸੀਗੇ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸੀ ਇਸ ਕਲੈਕਸ਼ਨ ਨੂੰ ਵੀ ਸਾਡੀ ਨੂੰ, ਜਿਹਦੇ ਵਿੱਚ ਤੁਹਾਨੂੰ ਆਪਾਂ ਫੈਬਰਿਕ ਦਿੱਤਾ ਸੀ ਮਸਲੀਨ ਦਾ ਤੇ ਸੋਹਣਾ ਜਿਹਾ ਸੂਟ ਸੀਗਾ, ਜਿਹਦੇ ਵਿੱਚ ਪੈਰਟ ਕਲਰ, ਪੈਰਟ ਜਿਹੜੇ ਬਣੇ ਇਹਦੇ ਉੱਤੇ ਬਹੁਤ ਸੋਹਣੇ, ਨਹੀਂ ਮੋਰ ਮੋਰ ਬਣੇ ਆ। ਤੇ ਇਹਦਾ ਵੀ ਬਹੁਤ ਸੋਹਣਾ ਤਿੱਲੇ ਦਾ ਵਰਕ ਜੇ ਸੂਟ ਦੇ ਵਿੱਚ, ਨਾਲ ਬਾਟਮ ਜਿਹੜੀ ਜੇ ਉਹ ਆਉਣੀ ਜੇ ਇਹਦੇ ਵਿੱਚ ਬਲੂ ਕਲਰ ਦੀ ਆ। ਇਹ ਚ ਰਾਇਲ ਲੱਗਣ ਡਿਆ ਪਰ ਰਾਇਲ ਨਹੀਂਗਾ, ਡਾਰਕ ਬਲੂ ਸ਼ੇਡ ਆ। ਇਦਾਂ ਦੀ ਬਲੂ ਸ਼ੇਡ ਮਿਲਣੀ ਤੁਹਾਨੂੰ। ਇਹ ਵੀ ਥੋੜੀ ਜੀ ਹੈਗੀ ਜੇ ਡਾਰਕ ਬਲੂ ਸ਼ੇਡ, ਯਾਰ ਕਿੱਦਾਂ ਦੱਸਾਂ ਤੁਹਾਨੂੰ, ਬਲੂ ਸ਼ੇਡ ਜੇ ਬਹੁਤੀ ਜ਼ਿਆਦਾ ਡਾਰਕ ਵੀ ਨਹੀਂ ਤੇ ਪਰ ਇਹ ਬਲੂ ਆ, ਰਾਇਲ ਵੀ ਨਹੀਂ ਗੀ। ਤੇ ਕੰਟਰਾਸਟ ਮੈਚਿੰਗ ਵੇਖ ਲਿਓ ਕਿੰਨੀ ਸੋਹਣੀ ਆ। ਰੇਟ ਆ ਗਿਆ ਜੇ ਇਹਦਾ ਵੀ 990 ਰੁਪਏ। ਅੱਗੇ ਸੋਹਣੀ ਜੀ ਮੈਚਿੰਗ ਤੇ ਸੋਹਣਾ ਜਿਹਾ ਸੂਟ ਆ ਗਿਆ ਜੇ ਗਾਜਰੀ ਸ਼ੇਡ ਦੇ ਵਿੱਚ, ਲਾਈਟ ਗਾਜਰੀ ਸ਼ੇਡ ਦੇ ਨਾਲ ਮਿਲਣਾ ਜੇ, ਕੰਟਰਾਸਟ ਬਹੁਤ ਸੋਹਣਾ ਤੇ ਨਾਲ ਇਹਦੇ ਨੈਕ ਤੇ, ਉਹ ਨੈਕ ਕਹਿੰਦੇ ਆ, ਸਾਰੇ ਪੈਨਲ ਵਰਕ ਦਾ ਡਿਜ਼ਾਈਨ ਜੇ ਸਾਰਾ ਹੀ। ਬਹੁਤ ਸੋਹਣਾ ਹੈਵੀ ਸੂਟ ਆ, ਮੋਰਾਂ ਵਾਲਾ ਡਿਜ਼ਾਈਨ, ਸੁਪਰ ਹਿੱਟ ਆਰਟੀਕਲ, ਜਿਹਦੇ ਵਿੱਚ ਬਾਟਮ ਮਸਲੀਨ ਦੀ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ। ਰੇਟ ਤੁਹਾਨੂੰ ਦੇ ਦੇਣਾ ਆਪਾਂ ਸਿਰਫ 990 ਰੁਪਏ, 1800 ਦੇ ਦੋ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਅੱਗੇ ਕਲਰ ਆ ਗਿਆ ਜੇ ਬਹੁਤ ਸੋਹਣਾ ਇਹਦੇ ਵਿੱਚ ਲਾਈਟ ਮਹਿੰਦੀ ਸ਼ੇਡ, ਜਿਹਦੇ ਵਿੱਚ ਸਕਿਨ ਕਲਰ ਦੀ ਮੈਚਿੰਗ ਜੇ ਨਾਲ ਇਹਦੇ ਬੜੀ ਪਿਆਰੀ ਜੀ ਮੈਚਿੰਗ ਜੇ। ਆ ਚੈੱਕ ਕਰੋ, ਮਸਲੀਨ ਦੀ ਬਾਟਮ ਦੇ ਨਾਲ ਜੇ, ਮਸਲੀਨ ਦਾ ਹੀ ਸੂਟ ਜੇ ਤੇ ਮਸਲੀਨ ਦਾ ਹੀ ਦੁਪੱਟਾ ਜੇ। ਤੇ ਡਿਜ਼ਾਈਨ ਚੈੱਕ ਕਰ ਲਿਓ, ਸਾਰੇ ਸੂਟ ਦੇ ਉੱਤੇ ਤਿੱਲੇ ਦਾ ਵਰਕ ਜੇ। ਪਾਰਟੀ ਵੇਅਰ ਸੂਟ ਦੇ ਸਾਰੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਦੇਣ ਲੈਣ ਵਾਸਤੇ ਤੁਸੀਂ ਗਿਫਟ ਦੇ ਸਕਦੇ ਜੇ ਸੂਟਾਂ ਨੂੰ। ਬਹੁਤ ਸੋਹਣਾ ਸਟਾਕ ਆ ਇਹ। ਇੰਨੇ ਦੇ ਵਿੱਚ ਤੇ ਮਜ਼ੇ ਨਾਲ ਗਿਫਟ ਤੁਸੀਂ ਦੇ ਸਕਦੇ ਜੇ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ। ਜਿੱਦਾਂ ਦੇ ਸੂਟ ਨੇ ਇਹ ਤੁਹਾਨੂੰ ਘੱਟ ਤੋਂ ਘੱਟ 1500 ਰੁਪਏ ਮਾਰਕੀਟ 'ਚ ਹੀ ਮਿਲਣੇ ਆ। ਆ ਗਿਆ ਦੁਪੱਟਾ, ਬਾਟਮ ਤੇ ਆ ਸਾਰਾ ਸੂਟ ਨਾਲ। ਰੇਟ ਸੇਮ ਉਹੀ 990 ਰੁਪਏ। ਤੇ ਆ ਲਓ ਜੀ, ਅੱਗੇ ਕਲਰ ਆ ਗਿਆ ਜੇ ਡਾਰਕ ਇੰਡੀਗੋ ਸ਼ੇਡ। ਇਹ ਵੀ ਬੜੀ ਸੋਹਣੀ ਸ਼ੇਡ ਜੇ, ਜਿਹਦੇ ਵਿੱਚ ਤੁਸੀਂ ਵਰਕ ਵੇਖ ਲਿਓ, ਬਹੁਤ ਸੋਹਣਾ, ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਆ। ਤੇ ਆ ਇਹਦੀ ਬਾਟਮ ਹੈ, ਆ ਨਾਲ ਦੁਪੱਟਾ ਜੇ ਇਹਨਾਂ ਦਾ। ਬਹੁਤ ਸੋਹਣਾ ਸੂਟ ਹੈ। ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਆਉਂਦਾ, ਕਿਉਂਕਿ ਇਹਦੇ ਨੈਕ ਦੇ ਉੱਤੇ ਕੋਈ ਡਿਜ਼ਾਈਨ ਨਹੀਂ ਹੈਗਾ, ਤੁਸੀਂ ਓਪਨ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਜੇ। ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਲਓ ਜੀ, ਅੱਗੇ ਆ ਗਿਆ ਜੇ ਫਰੋਜੀ, ਤੇ ਇਹਦੇ ਵਿੱਚ ਥੋੜਾ ਜਿਹਾ ਮਾਈਨਰ ਜਿਹਾ ਫਰਕ ਜੇ ਵੀਡੀਓ ਦਾ। ਨਾਲ ਬਲੈਕ ਕਲਰ ਦੀ ਬਾਟਮ ਜੇ ਇਹਦੇ, ਫਰੋਜੀ ਕਲਰ ਦਾ ਸੂਟ ਜੇ, ਚੈੱਕ ਕਰ ਲਿਓ। ਨਾਲ ਦੁਪੱਟਾ ਆ ਜਾਣਾ ਜੇ ਮਸਲੀਨ ਦਾ, ਮਸਲੀਨ ਦਾ ਹੀ ਸੂਟ ਤੇ ਮਸਲੀਨ ਦੀ ਹੀ ਬਾਟਮ। ਤੇ ਆਹ ਲਓ ਜੀ, ਇੱਕ ਹੋਰ ਪਿਆਰਾ ਜਿਹਾ ਆਰਟੀਕਲ ਆ ਗਿਆ ਜੇ, ਬਹੁਤ ਸੋਹਣਾ ਕਲਰ ਆ ਗਿਆ ਮਾਊਸ। ਸੂਟ ਦਾ ਬੇਸ ਕਲਰ ਜਿਹੜਾ ਜੇ ਉਹ ਆ ਗਿਆ ਮਾਊਸ ਕਲਰ ਦਾ, ਨਾਲ ਰਸਟ ਕਲਰ ਦੀ ਆ ਗਈ ਇਹਦੇ ਬਾਟਮ ਤੇ ਰਸਟ ਕਲਰ ਦਾ ਆ ਗਿਆ ਦੁਪੱਟਾ। Contrast matching super hit article ਸਾਡਾ ਜਿਹੜਾ ਉਹ ਵਾਲਾ। ਤੇ ਅੱਗੇ ਬਲੈਕ ਦੇ ਨਾਲ ਲਾਈਟ ਫਰੋਜੀ ਦਾ ਕੰਟਰਾਸਟ, ਇਹ ਡਾਰਕ ਨਹੀਂ ਜੇ, ਲਾਈਟ ਜੇ। ਅੱਗੇ ਆ ਗਿਆ ਜੇ ਆਪਣੇ ਕੋਲ ਬਲੈਕ ਸੂਟ, ਜਿਹਦੇ ਵਿੱਚ ਸੋਹਣਾ ਜਿਹਾ ਵਰਕ ਤੇ ਨਾਲ ਬਾਟਮ ਆਉਣੀ ਜੇ ਲਾਈਟ ਇਹਦੀ ਫਰੋਜੀ ਕਲਰ ਦੀ। ਵੀਡੀਓ 'ਚ ਥੋੜਾ ਹੋ ਸਕਦਾ ਤੁਹਾਨੂੰ ਡਾਰਕ ਦਿਖਦਾ ਹੋਵੇ, ਪਰ ਇਹ ਲਾਈਟ ਕਲਰ ਜੇ। ਰੇਟ ਇਹਦਾ ਵੀ 990 ਰੁਪਏ ਜੇ, ਸ਼ਿਪਿੰਗ ਆਉਣੀ ਜੇ ਫ੍ਰੀ ਇਹਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਜਿਹੜੇ ਹੁਣ ਸੂਟ ਸ਼ੁਰੂ ਹੋਣ ਲੱਗੇ ਆ, ਉਹ ਸਾਰੇ ਸੂਟ ਜਿਹੜੇ ਜੇ ਉਹ ਪਲੱਸ ਰੇਂਜ ਦੇ ਆਉਣਗੇ। ਤੇ ਅੱਗੇ ਤੁਹਾਨੂੰ ਮੈਂ ਰੇਟ ਦੱਸ ਦਿੰਦਾ, ਇੱਥੋਂ ਤੱਕ 990 ਦੇ ਸੀ, ਦੋ ਸੂਟ 1800 ਰੁਪਏ 'ਚ ਸੀ, ਜਿਹੜੇ ਇੱਥੋਂ ਤੱਕ ਤੁਸੀਂ ਬੁੱਕ ਕਰਨੇ ਸੀਗੇ। ਤੇ ਆ ਵੀ ਸੂਟ ਚੈੱਕ ਕਰਿਓ, ਸੋਹਣਾ ਜਿਹਾ ਡਿਜ਼ਾਈਨ ਜਿਹਦੇ ਵਿੱਚ ਟਾਈ ਐਂਡ ਡਾਈ ਦਾ ਆਉਣਾ ਜੇ ਸੂਟ, ਸ਼ਰਟ ਦਾ ਫੈਬਰਿਕ ਆਉਣਾ ਜੇ ਵਿਸਕੋਸ ਔਰਗੈਂਜਾ ਦਾ, ਦੁਪੱਟਾ ਵੀ ਨਾਲ ਔਰਗੈਂਜਾ ਦਾ, ਬਾਟਮ ਆਉਣੀ ਜੇ ਬਹੁਤ ਸੋਹਣੀ ਇਹਦੇ ਵਿੱਚ ਉਪਾੜਾ ਸਿਲਕ ਦੀ। ਚੈੱਕ ਕਰਿਓ, ਮੈਚਿੰਗ ਕੰਟਰਾਸਟ ਬਹੁਤ ਸੋਹਣਾ ਜੇ, ਕਲਰ ਸੋਲੋ ਜੇ, ਰੇਟ 1050 ਰੁਪਏ ਜੇ ਇਹਦਾ। ਇਸ ਤੋਂ ਬਾਅਦ ਜਿਹੜੇ ਅੱਗੇ ਸੂਟ ਜਾਣੇ ਆ, 1050 ਵਾਲੇ ਜਿਹੜੇ ਆਉਣਗੇ, ਉਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ 2000 ਦੇ ਵਿੱਚ ਦੋ ਸੂਟ ਮਿਲਣਗੇ ਸ਼ਿਪਿੰਗ ਫ੍ਰੀ ਦੇ ਨਾਲ ਤੇ ਇੱਕ ਸੋਹਣੇ ਜਿਹੇ ਗਿਫਟ ਸੂਟ ਦੇ ਨਾਲ। ਤੇ ਆਹ ਲਓ ਜੀ, ਇੱਕ ਆਹ ਬਲੈਕ ਸੂਟ ਚੈੱਕ ਕਰਿਓ, ਜਿਹਦੇ ਨਾਲ ਬਾਟਮ ਦਾ ਕੰਟਰਾਸਟ ਵੇਖਿਓ ਤੇ ਦੁਪੱਟਾ ਚੈੱਕ ਕਰਿਓ ਤੇ ਵਰਕ ਚੈੱਕ ਕਰਿਓ। ਆਹ ਲਓ ਜੀ, ਆਹ ਜੇ ਸੂਟ ਦਾ ਪੂਰਾ ਪ੍ਰੋਪਰ, ਆਹ ਲਓ ਜੀ, ਚੈੱਕ ਕਰੋ। ਬਲੈਕ ਸੂਟ, ਬਲੈਕ ਦੇ ਨਾਲ ਕੰਟਰਾਸਟ ਵੇਖੋ ਕਿੰਨਾ ਸੋਹਣਾ ਇਹਦਾ। ਤੇ ਜਿਹਦੇ ਵਿੱਚ ਦੁਪੱਟਾ ਔਰਗੈਂਜਾ ਦਾ ਜੇ, ਬਹੁਤ ਸੋਹਣਾ ਦੁਪੱਟਾ, ਲੈਸ ਲੱਗੀ ਦੁਪੱਟੇ ਤੇ, ਪਲੱਸ ਇਹਦੇ ਉੱਤੇ ਐਮਬ੍ਰੋਇਡਰੀ ਵਰਕ ਜੇ ਬਹੁਤ ਸੋਹਣਾ ਦੁਪੱਟੇ ਤੇ। ਤੇ ਇਹਦੀ ਵੀ ਲੈਂਥ ਜਿਹੜੀ ਜੇ, ਆਹ ਨੈਕ ਦਾ ਡਿਜ਼ਾਈਨ ਜੇ ਬੜਾ ਪਿਆਰਾ ਇਹਦਾ, ਆਹ ਸਾਰਾ ਹੀ ਇਹਦਾ ਸੂਟ ਦਾ ਬਣਿਆ ਜੇ ਕਾਰਨਰ ਵਰਕ। ਇਹਦੀ ਲੈਂਥ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਦੁਪੱਟਾ ਨਾਲ ਸੋਹਣਾ ਜਿਹਾ ਔਰਗੈਂਜਾ ਦਾ ਤੇ ਸ਼ਰਟ ਦਾ ਫੈਬਰਿਕ ਇਹ ਵੀ ਆਉਣਾ ਜੇ ਵਿਸਕੋਸ ਔਰਗੈਂਜਾ ਦਾ, ਬਹੁਤ ਸੋਹਣੀ ਔਰਗੈਂਜਾ ਜੇ ਸੌਫਟ ਵਾਲੀ, ਐਨ ਬਹੁਤ ਪਿਆਰੀ ਜੀ। ਬਾਟਮ ਮਸਲੀਨ ਦੀ। ਤੇ ਇਹਦੇ ਵਿੱਚ ਨਾ ਤੁਹਾਨੂੰ ਬੇਸ ਅੱਗੇ ਬਲੈਕ ਹੀ ਆਉਣਾ ਆ ਤੇ ਦੁਪੱਟੇ ਚੇਂਜ ਆਈ ਜਾਣਗੇ ਤੇ ਬਾਟਮ ਦੇ ਕਲਰ ਤੇ ਆਹ ਜਿਹੜੇ ਥ੍ਰੈਡ ਨੇ ਇਹ ਚੇਂਜ ਆਈ ਜਾਣਗੇ। ਰੇਟ ਆ ਜਾਣਾ ਜੇ 1050 ਰੁਪਏ, ਸ਼ਿਪਿੰਗ ਰਹਿਣੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆਹ ਲਓ ਜੀ, ਚੈੱਕ ਕਰਿਓ ਇੱਕ ਹੋਰ ਸੋਹਣਾ ਜਿਹਾ ਕਲਰ। ਅੱਗੇ ਆ ਗਿਆ ਜੀ ਆਪਣੇ ਕੋਲ ਫਰੋਜੀ ਕਲਰ। ਫਰੋਜੀ ਕਲਰ ਦੇ ਵਿੱਚ ਵੀ ਚੈੱਕ ਕਰ ਲਿਓ, ਬਹੁਤ ਹੀ ਸ਼ਾਨਦਾਰ ਐਮਬ੍ਰੋਇਡਰੀ ਵਰਕ, ਪਲੱਸ ਬਾਟਮ ਤੇ ਵਰਕ, ਨਾਲ ਦੁਪੱਟੇ ਤੇ ਨੈਕ ਤੇ। ਸ਼ਰਟ ਇਹਦੀ ਆ ਜਾਣੀ ਵਿਸਕੋਸ ਔਰਗੈਂਜਾ ਦੀ, ਦੁਪੱਟਾ ਵੀ ਔਰਗੈਂਜਾ ਦਾ, ਬਾਟਮ ਆ ਜਾਣੀ ਮਸਲੀਨ ਦੀ। ਰੇਟ ਆ ਜਾਣਾ ਜੇ 1050 ਰੁਪਏ, ਸ਼ਿਪਿੰਗ ਆ ਜਾਣੀ ਜੇ ਫ੍ਰੀ। ਕਿਤੇ ਵੀ ਘਰ ਬਹਿ ਕੇ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਮੈਚਿੰਗ ਤੁਹਾਨੂੰ ਮੈਂ ਦੱਸਿਆ ਸੀਗਾ, ਬੇਸ ਸ਼ਰਟ ਦਾ ਸੇਮ ਬਲੈਕ ਆਉਣਾ ਹੈ, ਥ੍ਰੈਡ ਚੇਂਜ ਹੋਈ ਜਾਣਗੇ, ਕੰਟਰਾਸਟ ਮੈਚਿੰਗਾਂ ਚੇਂਜ ਹੋਈ ਜਾਣਗੀਆਂ। ਆ ਵੀ ਚੈੱਕ ਕਰੋ ਮੈਚਿੰਗ ਇਹਦੀ। ਸਾਰੀਆਂ ਹੀ ਤੁਹਾਨੂੰ ਅੱਜ ਦੀਆਂ ਮੈਚਿੰਗਾਂ ਜਿਹੜੀਆਂ ਸੁਪਰ ਹਿੱਟ ਦੇਣੀਆਂ ਨੇ, ਘੈਂਟ ਦੇਣੀਆਂ ਨੇ। ਰੇਟ ਦਊਂਗਾ 1050 ਦਾ ਸੂਟ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ।
ਅੱਗੇ ਆ ਗਈ ਬਹੁਤ ਸੋਹਣੀ ਪਿਆਰੀ ਜਿਹੀ ਸ਼ੇਡ ਜਿਹੜੀ ਆ ਗਈ ਡਾਰਕ ਮਸਟਰਡ। ਜਿੱਦਾਂ ਤੁਸੀਂ ਅੱਗੇ ਯੈਲੋ ਕਲਰ ਵੇਖਿਆ ਸੀ, ਇਹਦੇ ਵਿੱਚ ਆ ਗਿਆ ਆਪਣੇ ਕੋਲ ਮਸਟਰਡ ਸ਼ੇਡ ਹੁਣ, ਜਿਹਦੇ ਵਿੱਚ ਸਾਰਾ ਸੂਟ ਤੁਹਾਨੂੰ ਸੋਹਣਾ ਜਿਹਾ ਘੈਂਟ ਜਿਹਾ ਦੇਣਾ ਆ। ਦੁਪੱਟੇ ਦੇ ਨਾਲ ਦੁਪੱਟੇ ਤੇ ਵੀ ਵਰਕ ਦੇ ਦੇਣਾ, ਬਾਟਮ ਤੇ ਵਰਕ ਦੇ ਦੇਣਾ। ਉਦਾਂ ਇਹ ਮਾਰਕੀਟ ਦੇ ਵਿੱਚ ਜੇ ਸੂਟ ਆਪਾਂ ਮਾਰਕੀਟ 'ਚੋਂ ਲਈਏ ਤੇ ਘੱਟ ਤੋਂ ਘੱਟ ਵੀ 1500 ਤੋਂ 2000 ਦੇ ਲਾਗੇ ਚਾਗੇ ਮਿਲਦਾ। ਆਪਣੇ ਕੋਲ ਤੁਹਾਨੂੰ ਮਿਲਣਾ ਆ 1050 ਦਾ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ ਸਿਰਫ ਤੇ ਸਿਰਫ 2000 ਦੇ ਵਿੱਚ। ਸੇਮ ਡਿਜ਼ਾਈਨ ਆ ਗਿਆ, ਅੱਗੇ ਕਲਰ ਆ ਗਿਆ ਜੇ ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ। ਆਹ ਲਓ, ਚੈੱਕ ਕਰੋ, ਕੰਟਰਾਸਟ ਮੈਚਿੰਗ ਵੇਖੋ ਇਹਦੇ ਨਾਲ ਕਿੰਨੀ ਸੋਹਣੀ ਹੈ। ਸੇਮ ਡਿਟੋ ਓਰੀਜਨਲ ਵੀਡੀਓ ਵਾਲਾ ਕਲਰ ਤੇ ਫੈਬਰਿਕ ਆ ਗਿਆ ਜੇ ਇਹਦੇ ਵਿੱਚ ਸਨੇਕ ਟਿਸ਼ੂ ਦਾ ਤੇ ਬਾਟਮ ਆ ਗਈ ਜੇ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ। ਆਹ ਲਓ ਜੀ, ਚੈੱਕ ਕਰ ਲਿਓ ਕਲਰ। ਇਸੇ ਦੇ ਉੱਤੇ ਆ ਗਿਆ ਜੇ ਇੱਕ ਆਪਣੇ ਕੋਲ ਫਰੋਜੀ ਕਲਰ, ਬਹੁਤ ਸੋਹਣਾ ਫਰੋਜੀ ਜੇ, ਜਿਹਦੇ ਵਿੱਚ ਇੰਡੀਗੋ ਕਲਰ ਦੀ ਆ ਗਈ ਜੇ ਸੋਹਣੀ ਜਿਹੀ ਬਾਟਮ ਆ ਰਹੀ, ਨਾਲ ਆ ਗਿਆ ਦੁਪੱਟਾ। ਸ਼ਰਟ ਆ ਗਈ ਸਨੇਕ ਟਿਸ਼ੂ ਦੀ ਤੇ ਨਾਲ ਨੈਕ ਤੇ ਡਿਜ਼ਾਈਨ ਸੋਹਣਾ ਜਿਹਾ। ਰੇਟ ਆ ਗਿਆ ਜੇ 1050 ਰੁਪਈਏ। ਇੱਥੋਂ ਤੱਕ ਰੇਟ ਜਿਹੜਾ ਸੂਟਾਂ ਦਾ 1050 ਰੁਪਈਏ ਜੇ। ਇਸ ਤੋਂ ਬਾਅਦ ਹੁਣ ਪਲੱਸ ਰੇਂਜ ਸ਼ੁਰੂ ਹੋਣ ਲੱਗੀ ਆ, ਉਹ ਵੀ ਚੈੱਕ ਕਰ ਲਿਓ। ਉਹ ਕਰਿਓ ਚੈੱਕ, ਕਲਰ ਸਿੰਗਲ ਸੋਲੋ ਮਿਲਣਾ ਜੇ, ਕੁਆਂਟੀਟੀ ਪੀਸ ਮਿਲ ਜਾਣਗੇ। ਡਿਜ਼ਾਈਨ ਚੈੱਕ ਕਰ ਲਿਓ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਸੀਗਾ ਆਹ ਵਾਲਾ ਜਿਹੜਾ ਸੀਗਾ, ਸੁਪਰ ਹਿੱਟ ਪਾਸ ਗਿਆ ਸਾਡਾ ਆਰਟੀਕਲ। ਇਹ ਵੀ ਤੁਹਾਡੇ ਵਾਸਤੇ ਰੀਸਟਾਕ ਕਰਤਾ ਜੇ ਆਪਾਂ 1150 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇਤੀ ਜੇ ਤੁਹਾਨੂੰ ਆਲ ਓਵਰ ਇੰਡੀਆ ਦੇ ਵਿੱਚ। ਚੈੱਕ ਕਰ ਲਿਓ, ਘੇਰੇ ਤੇ ਵਰਕ ਜੇ ਬਹੁਤ ਸੋਹਣਾ। ਇਹਦੇ ਸੇਮ ਡਿਜ਼ਾਈਨ ਜਿਹੜਾ ਜੇ ਉਹ ਆਹ ਵਾਲਾ ਜਿਹੜਾ ਮਾਡਲ ਦਾ ਬਣਿਆ ਆ, ਜਿਹੜਾ ਡੰਮੀ ਦੇ ਉੱਤੇ ਪਾਇਆ, ਸੇਮ ਇਹੀ ਉਹੀ ਡਿਜ਼ਾਈਨ ਮਿਲੂਗਾ ਜੇ, ਕਲਰ ਵੀ ਸੇਮ ਮਿਲੂਗਾ ਜੇ। ਤੇ ਆਹ ਨੈਕ ਦੇ ਉੱਤੇ ਡਿਜ਼ਾਈਨ ਜੇ ਬਹੁਤ ਸੋਹਣਾ, ਇਧਰੋਂ ਨਾਲ ਦੁਪੱਟਾ ਜਿਹੜਾ ਜੇ ਇਹਦੇ ਸ਼ਿਮਰ ਦੇ ਆਉਣਾ ਜੇ ਡਬਲ ਡਾਈ ਦੇ ਵਿੱਚ। ਤੇ ਇਹਦੇ ਵਿੱਚ ਬਾਜੂ ਵਰਕ, ਬਾਟਮ ਵਰਕ ਸਾਰਾ ਕੁਝ ਦਊਂਗਾ ਤੁਹਾਨੂੰ ਮੈਂ, ਚੈੱਕ ਕਰੋ। ਆਹ ਇਹਦੀਆਂ ਬਾਹਾਂ ਦਾ ਵਰਕ ਜੇ ਤੇ ਆਹ ਇਹਦੀ ਬਾਟਮ ਦਾ ਵਰਕ ਜੇ। 5 ਮੀਟਰ ਕੱਪੜਾ ਆਉਣਾ ਜੇ, ਬਹੁਤ ਸੋਹਣਾ ਫੈਬਰਿਕ ਆਉਣਾ ਜੇ ਮਸਲੀਨ ਦਾ ਤੇ ਦੁਪੱਟਾ ਜਿਹੜਾ ਜੇ ਉਹ ਤੁਹਾਨੂੰ ਮਿਲਣਾ ਜੇ ਨਾਲ ਸ਼ਿਮਰ ਦਾ, ਟਾਈ ਐਂਡ ਡਾਈ ਦਾ। ਰੇਟ ਕੀ ਦੇਣਾ ਇਹਦਾ ਸੂਟ ਦਾ ਆਪਾਂ? 1150 ਰੁਪਈਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਆ ਵੀ ਚੈੱਕ ਕਰ ਲਿਓ, ਫੈਬਰਿਕ ਆ ਗਿਆ ਚਨੌਨ ਦਾ। ਇਹਦੇ ਵਿੱਚ ਵੀ ਨਾ ਵਰਕ ਆ ਜਿਹੜਾ ਜੇ ਸੇਮ ਵਰਕ ਬੈਕ ਸਾਈਡ ਤੇ ਆਉਣਾ ਆ, ਸੇਮ ਫਰੰਟ ਤੇ ਆਉਣਾ, ਬਾਜੂ ਵਰਕ ਨਾਲ ਆਉਣਾ ਜੇ, ਦੁਪੱਟਾ ਨਾਲ ਆਉਣਾ ਜੇ ਬਹੁਤ ਸੋਹਣਾ ਔਰਗੈਂਜਾ ਦਾ। ਸੂਟ ਦਾ ਫੈਬਰਿਕ ਜਿਹੜਾ ਜੇ ਇਹ ਆਉਣਾ ਜੇ ਚਨੌਨ ਦਾ। ਬਹੁਤ ਸੋਹਣਾ ਸੂਟ ਬਣਦਾ ਜੇ, ਇਹਦਾ ਫਿਟਿੰਗ ਬਹੁਤ ਪ੍ਰੋਪਰ ਘੈਂਟ ਆਉਂਦੀ ਇਹਦੀ। ਇਹ ਬੈਕ ਤੇ ਵਰਕ ਸੇਮ ਆ ਜਾਣਾ ਜੇ, ਰੇਟ ਆਉਣਾ ਜੇ ਇਹਦਾ ਵੀ ਸੇਮ 1150 ਰੁਪਏ। ਵੀ ਬਹੁਤ ਸੋਹਣਾ ਸੂਟ ਜੇ ਮਸਟਰਡ ਕਲਰ ਦਾ। ਇਹਦਾ ਨਾ ਦੁਪੱਟਾ ਕਿਤੇ ਰੱਖਿਆ ਗਿਆ ਮੇਰੇ ਕੋਲ, ਹੁਣੇ ਅਸੀਂ ਵੀਡੀਓ ਬਣਾਉਣ ਡਏ ਨਾ, ਇੱਧਰ ਕਿਤੇ ਸੂਟਾਂ ਥੱਲੇ ਆ ਗਿਆ ਮੈਨੂੰ ਲੱਗਦਾ, ਨਾਲ ਵਿੱਚ ਚੁੱਕਿਆ ਗਿਆ। ਇਹਦੀ ਮੈਂ ਫੋਟੋ ਭੇਜ ਦੂੰਗਾ ਤੁਹਾਨੂੰ ਦੁਪੱਟਾ ਰੱਖ ਕੇ ਨਾਲ, ਕੋਈ ਗੱਲ ਨਹੀਂ, ਜੇ ਕਿਸੇ ਨੇ ਬੁੱਕ ਕਰਨਾ ਤਾਂ ਇਹ ਵੀ ਲੈ ਸਕਦੇ ਜੇ। ਇਹਦੇ ਵੀ ਸੇਮ ਇਦਾਂ ਬੈਕ ਤੇ ਵਰਕ ਆਊਗਾ, ਇਹ ਫਰੰਟ ਤੇ ਆਉਂਦਾ ਜੇ, ਆ ਬਾਜੂ ਵਰਕ ਆਉਂਦਾ ਜੇ, ਫੈਬਰਿਕ ਇਹਦਾ ਵੀ ਆਉਣਾ ਜੇ ਸੇਮ ਚਨੌਨ ਦਾ। ਰੇਟ ਆਉਣਾ ਜੇ 1150 ਰੁਪਈਏ, ਸ਼ਿਪਿੰਗ ਆਉਣੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿੰਨੇ ਆ ਲਾਸਟ ਦੇ ਵਿੱਚ ਸੂਟ ਜਿਹੜਾ ਆਪਣਾ ਸਭ ਤੋਂ ਟੌਪ ਤੇ ਤੇ ਸਭ ਤੋਂ ਸੁਪਰ ਹਿੱਟ ਆਰਟੀਕਲ ਸੀਗਾ, ਉਹ ਕਰਤਾ ਜੇ ਆਪਾਂ ਤੁਹਾਡੇ ਵਾਸਤੇ ਰੀਸਟਾਕ।
ਤੇ ਲਓ ਜੀ, ਕਰ ਲਓ ਚੈੱਕ। ਇਹ ਤੁਹਾਨੂੰ ਮੈਂ ਸਟਾਰਟਿੰਗ 'ਚ ਸੂਟ ਦਿਖਾਇਆ ਸੀਗਾ, ਇਹ ਹੁਣ ਆਪਣੇ ਕੋਲ ਆ ਗਿਆ ਜੇ ਮੈਰੂਨ ਕਲਰ ਰੈਡੀ ਹੋ ਕੇ, ਬਹੁਤ ਸੋਹਣਾ, ਸੇਮ ਡਿਟੋ ਓਰੀਜਨਲ ਉਹੀ ਸੂਟ ਡੰਮੀ ਤੇ ਜਿਹੜਾ ਲੱਗਾ ਆ, ਉਹੀ ਤੁਹਾਨੂੰ ਮੈਂ ਦੇਊਂਗਾ ਤੇ ਸੇਮ ਡਿਜ਼ਾਈਨ ਦੇਊਂਗਾ, ਸੇਮ ਆਰਟੀਕਲ ਆਊਗਾ, ਸੇਮ ਵਰਕ ਤੇ ਸੇਮ ਤੁਹਾਨੂੰ ਮੈਂ ਦੇ ਦੂੰਗਾ। ਇਹਦੇ ਵਿੱਚ ਸੂਟ ਰੈਡੀ ਹੋਇਆ ਆਪਣੇ ਕੋਲ, ਜਿਹਦੇ ਵਿੱਚ ਘੇਰੇ ਦੇ ਉੱਤੇ ਵਰਕ ਵੇਖ ਸਕਦੇ ਜੇ ਤੁਸੀਂ। ਘੇਰਾ ਇਹਦਾ ਜਿਹੜਾ ਜੇ 24 ਤੋਂ 26 ਤੱਕ ਵੀ ਰੈਡੀ ਹੋ ਜਾਂਦਾ ਜੇ। ਤੇ ਆਹ ਸੋਹਣਾ ਜਿਹਾ ਡਿਜ਼ਾਈਨ ਇਹਦੇ ਆਉਣਾ ਜੇ ਘੇਰੇ ਦੇ ਕਾਰਨਰਾਂ ਦੇ ਉੱਤੇ। ਆਹ ਆਉਂਦਾ ਜੇ ਨੈਕ ਦੇ ਉੱਤੇ ਡਿਜ਼ਾਈਨ ਇਹਦੇ, ਦੁਪੱਟਾ ਆਉਂਦਾ ਜੇ ਨਾਲ ਇਹਦੇ ਬਹੁਤ ਸੋਹਣਾ ਸ਼ਿਮਰ ਦਾ, ਚੈੱਕ ਕਰ ਲਿਓ, ਬਹੁਤ ਹੀ ਪਿਆਰਾ ਦੁਪੱਟਾ ਜੇ। ਆ ਲਓ ਜੀ, ਟਾਈ ਐਂਡ ਡਾਈ ਦਾ ਦੁਪੱਟਾ ਆਊਗਾ ਮਲਟੀ ਕਲਰ ਦੇ ਵਿੱਚ ਤੇ ਨਾਲ ਇਹਦੇ ਹੁਣ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰਿਓ। ਖੋਲਿਓ ਭਾਜੀ ਇਹਨੂੰ ਮਾੜਾ ਜਿਹਾ। ਇਹ ਆਹ ਵਾਲਾ ਜੀ, ਆਹ ਲਓ ਜੀ, ਆਹ ਵਰਕ ਆਉਂਦਾ ਜੇ ਇਹਦੀਆਂ ਬਾਹਾਂ ਦੇ ਉੱਪਰ, ਬਹੁਤ ਹੀ ਸੋਹਣਾ ਵਰਕ ਆਉਂਦਾ ਜੇ ਬਾਹਾਂ ਦੇ ਉੱਤੇ, ਸੇਮ ਜਿੱਦਾਂ ਇਹਦੇ ਬਣਿਆ ਹੈ ਡੰਮੀ ਤੇ ਆਹ ਸੂਟ ਲੱਗਾ, ਤੁਸੀਂ ਵੇਖ ਲਿਓ, ਚੈੱਕ ਕਰ ਲਿਓ। ਸੇਮ ਇਦਾਂ ਬਾਹਾਂ ਤੇ ਵਰਕ ਆਉਣਾ ਜੇ ਤੇ ਆਹ ਇਹਦੇ ਆਉਣਾ ਜੇ ਬਾਟਮ ਦੇ ਉੱਤੇ ਵਰਕ। ਰੇਟ ਇਹਦਾ ਵੀ ਤੁਹਾਨੂੰ ਮੈਂ ਦੇ ਦੇਣਾ ਜੇ ਸੇਮ 1150 ਰੁਪਏ, ਸ਼ਿਪਿੰਗ ਦੇ ਦੂੰਗਾ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਫੈਬਰਿਕ ਆ ਜਾਣਾ ਜੇ ਬਹੁਤ ਸੋਹਣਾ ਚਾਕਲੇਟ ਸ਼ਿਮਰ ਦਾ। ਤੇ ਕਈ ਕਸਟਮਰ ਨਾ ਰੇਟ ਕੰਪੇਅਰ ਕਰਨ ਲੱਗ ਪੈਂਦੇ ਆ, ਕਦੀ ਕਿਸੇ ਦੁਕਾਨਦਾਰ ਦੇ ਨਾਲ, ਕਦੀ ਕਿਸੇ ਦੇ ਨਾਲ। ਸੋ ਪਲੀਜ਼ ਜਿੱਥੋਂ ਤੁਹਾਨੂੰ ਸਸਤਾ ਮਿਲਦਾ ਤੁਸੀਂ ਲੈ ਲਿਓ, ਮੈਂ ਇਹ ਨਹੀਂ ਕਹਿੰਦਾ। ਜੇ ਤੁਹਾਨੂੰ ਮਹਿੰਗਾ ਮਿਲਦਾ ਤੁਸੀਂ ਮਹਿੰਗਾ ਲੈ ਲਿਓ, ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ। ਚੋਇਸ ਤੁਹਾਡੀ ਆ, ਤੁਸੀਂ ਮੇਰੇ ਕੋਲ ਲੈਣਾ ਆ ਤੇ 1150 ਰੁਪਈਆਂ ਦਾ ਜੇ। ਬਾਕੀ ਕੌਣ ਕੀ ਵੇਚਦਾ, ਕਿਵੇਂ ਵੇਚਦਾ, ਕਿੰਨੇ ਦਾ ਵੇਚਦਾ, ਆਪਾਂ ਨੂੰ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂਗਾ। ਆਪਾਂ ਚੀਜ਼ ਦਵਾਂਗੇ ਤੁਹਾਨੂੰ ਪੂਰੀ ਘੈਂਟ, ਰੇਟ ਦਵਾਂਗੇ ਸਭ ਤੋਂ ਸੋਹਣੇ ਤੇ ਕੁਆਲਿਟੀ ਚੈੱਕ ਕਰ ਲਿਓ, ਬਹੁਤ ਪਿਆਰੀ ਜੇ। ਜਿਨ੍ਹਾਂ ਕਸਟਮਰਾਂ ਨੂੰ ਪਹਿਲਾਂ ਸਾਡੇ ਸੂਟ ਭੈਣਾਂ ਨੂੰ ਗਏ ਆ, ਬਹੁਤ ਸੋਹਣੇ ਫੀਡਬੈਕ ਆਏ ਉਹਨਾਂ ਦੇ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰਿਓ, ਮੈਰੂਨ ਕਲਰ ਦੇ ਵਿੱਚ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਮਿਲਣਾ ਜੇ ਇਹ ਸੂਟ ਦਾ ਤੁਹਾਨੂੰ 1150 ਰੁਪਏ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਲਓ ਜੀ, ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਆਪਾਂ, ਤੁਸੀਂ ਹੁਣ ਗਿਫਟ ਕਰ ਸਕਦੇ ਜੇ ਆਪਣੇ ਰਿਲੇਟਿਵਸ ਨੂੰ, ਆਪਣੀਆਂ ਫੈਮਲੀਆਂ ਨੂੰ। ਤੇ ਰੇਟ ਇਹਨਾਂ ਦੇ ਤੁਹਾਨੂੰ ਮੈਂ ਦੱਸ ਦਿੱਤੇ ਆ। ਇਹਦੇ 'ਚ ਨਾ ਜਿਹੜੇ 990 ਵਾਲੇ ਸੀ ਨਾ, ਉਹ ਵੀ 1800 ਦੇ ਦੋ ਸੂਟ ਦੇ ਕੇ ਤੁਹਾਨੂੰ ਮੈਂ ਨਾਲ ਇੱਕ ਗਿਫਟ ਸੂਟ ਫ੍ਰੀ ਭੇਜਣ ਨੂੰ, ਕੀ ਕਹਿੰਦੇ ਹੁੰਦੇ ਆ, ਦੱਸ ਦਿੱਤਾ ਆ। ਫ੍ਰੀ ਭੇਜੂੰਗਾ ਮੈਂ, ਕੋਈ ਚੱਕਰ ਨਹੀਂਗਾ। ਤੁਸੀਂ ਯਕੀਨ ਕਰਿਓ, ਆਪਾਂ ਪੂਰਾ ਘੈਂਟ ਕੰਮ ਕਰਾਂਗੇ, ਘੈਂਟ ਸੂਟ ਭੇਜਾਂਗੇ ਜਿਹੜੇ ਤੁਹਾਨੂੰ ਗਿਫਟ ਵੀ ਆਉਣਗੇ। ਤੇ ਬਾਕੀ ਰੇਟਾਂ ਨੂੰ ਲੈ ਕੇ ਨਾ ਕਈ ਵਾਰੀ ਮੈਨੂੰ ਮੈਸੇਜ ਆ ਜਾਂਦਾ, ਸਕਰੀਨਸ਼ਾਟ ਆ ਜਾਂਦਾ, ਕੋਈ ਵੀ ਥਰਡ ਪਾਰਟੀ ਦਾ ਮੈਨੂੰ ਸਕਰੀਨਸ਼ਾਟ ਆਇਆ ਹੁੰਦਾ, ਕਸਟਮਰ ਨੇ ਭੇਜਿਆ ਹੁੰਦਾ ਉਹ, ਕਿਉਂਕਿ ਅੱਜ ਕੱਲ੍ਹ ਨਾ ਭੈਣਾਂ ਕੋਲ ਤੁਹਾਨੂੰ ਪਤਾ ਆਪਸ਼ਨਾਂ ਬੜੀਆਂ ਹੁੰਦੀਆਂ, ਹਰ ਇੱਕ ਭੈਣ ਦੇ ਫੋਨ ਦੇ ਵਿੱਚ 8-8, 10-10 ਗਰੁੱਪ ਤਾਂ ਮੈਂ, ਕੀ ਕਹਿੰਦੇ ਹੁੰਦੇ, ਐਡ ਹੋਏ ਹੁੰਦੇ ਆ, ਜਿਨ੍ਹਾਂ ਦੇ ਉੱਤੇ ਸੂਟ ਪੋਸਟ ਹੁੰਦੇ ਆ। ਤੇ ਸੋ ਪਲੀਜ਼ ਤੁਸੀਂ ਰੇਟ ਨਾ ਕੰਪੇਅਰ ਕਰਿਆ ਕਰੋ, ਜਿੱਥੋਂ ਤੁਹਾਨੂੰ ਦਿਲ ਕਰਦਾ ਤੁਸੀਂ ਚੀਜ਼ ਬਾਏ ਕਰਿਆ ਕਰੋ। ਕਿਸੇ ਦੇ ਨਾਲ ਕਿਉਂ ਰੇਟ ਕੰਪੇਅਰ ਕਰਨੇ? ਮੈਂ ਖੁਦ ਨਹੀਂ ਕਰਦਾ ਕਿਸੇ ਦੇ ਨਾਲ, ਮੈਂ ਆਪਣੀ ਚੀਜ਼ ਆਪਣੇ ਮਨ ਤੇ ਵੇਚਦਾ। ਤੁਸੀਂ ਚੀਜ਼ ਲੈਣੀ ਜਿੱਥੋਂ ਤੁਹਾਡਾ ਦਿਲ ਕਰਦਾ, ਜਿੱਥੋਂ ਤੁਹਾਡਾ ਮਨ ਭੇਜਦਾ, ਤੁਸੀਂ ਉੱਥੋਂ ਲਓ।
ਮੈਂ ਨਹੀਂ ਕਹਿੰਦਾ ਮੇਰੇ ਕੋਲ ਹੀ ਬੁੱਕ ਕਰੋ ਤੁਸੀਂ, ਜਿੱਥੇ ਤੁਹਾਡਾ ਦਿਲ ਕਰਦਾ, ਖੁੱਲੀਆਂ ਛੁੱਟੀਆਂ ਨੇ ਤੁਹਾਡੇ ਕੋਲ। ਤੇ ਬਾਕੀ ਸੋਹਣੇ ਸੋਹਣੇ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਦਿੰਦੇ ਰਵਾਂਗੇ, ਨਾਲ ਗਿਫਟ ਸੂਟ ਫ੍ਰੀ ਉਹ ਵੀ ਦਿੰਦੇ ਰਵਾਂਗੇ। ਲੋਹੜੀ ਤੱਕ ਦੀਆਂ ਆਫਰਾਂ ਜਿਹੜੀਆਂ ਚੱਲਣ ਡੀਆਂ ਆ, ਅੱਗੇ ਫੇਰ ਦਿਨ ਵੇਖਾਂਗੇ, ਜਿੱਦਾਂ ਦੇ ਆਉਣਗੇ ਫੇਰ ਉਦਾਂ ਦੀਆਂ ਆਫਰਾਂ ਦੇ ਦਾਂਗੇ ਤੁਹਾਨੂੰ। ਸੋ ਫਿਲਹਾਲ ਆਪਣੇ ਕੋਲ ਇਹ ਸੋਹਣੀਆਂ ਸੋਹਣੀਆਂ ਆਫਰਾਂ ਤੇ ਸੋਹਣੇ ਸੋਹਣੇ ਸੂਟ ਬੁੱਕ ਕਰ ਲਿਓ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਫੇਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੀਆਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।